ਸਾ ਸਿਮਰ ਕੋਚੀਪਤੇ ਅੱਜ ਫਰੰਟ ਦੇ ਜਿਹੜੇ ਅੱਗੇ ਵਿਸਥਾਰ ਵਾਸਤੇ ਬੱਦਕ ਜਿਲਿਆਂ ਦੇ ਅਸੀਂ ਜ਼ਿਲ੍ਹਾ ਪ੍ਰਧਾਨ ਨਾਲ ਕਾਊਂਟਰੇ ਜਾ ਰਹੇ ਨਿਕੀਆ ਚੋਟੀਆਂ ਬਦਲ ਦੇਣ ਜਾ ਰਹੇ ਆ ਸਭ ਤੋਂ ਪਹਿਲਾਂ ਤਾਂ ਜਿਹਨਾਂ ਜਨਾਂ ਨੂੰ ਜ਼ਿੰਮੇਵਾਰੀਆਂ ਮਿਲਦੀਆਂ ਹੋਰ ਬੇਟੀਏ ਕਿ ਆਪਣੀ ਜ਼ਿੰਮੇਵਾਰੀ ਨੂੰ ਸਾਦੇ ਨਾਲ ਲਗਾਉਣਗੇ ਔਰ ਜੋ ਜ਼ਿੰਮੇਵਾਰੀ ਫਰੰਟ ਦੇਊਗਾ ਉਹਦੇ ਤੇ ਪੂਰਾ ਉਤਰ ਕੇ ਉਹ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਜਿਨੂੰ ਜਾ ਰਹੇ ਆ ਮੋਗਾ ਦੇਲੇ ਤੋਂ ਸਾਡੇ ਬਹੁਤ ਹੀ ਸਤਕਾਰਯੋਗ ਸਰਦਾਰ ਗਰੇ ਸਿੱਧੀ ਖਾਲਸਾ ਜਿਨ੍ਹਾਂ ਦੀ ਬੜੀ ਸਾਡੇ ਮਜਬੂਤਤਾ ਪਰ ਬੜੀ ਦੇਣ ਹੈ ਜ਼ਿਲ੍ਹੇ ਦੇ ਵਿੱਚ ਕਾਫੀ ਪ੍ਰਭਾਵ ਰੱਖਦਾ ਸੋ ਜਿੱਥੇ ਵੀ ਆਵਾਜ਼ ਸੁਣਦੇ ਹੋ ਜਲਦੀ ਸਟੇਜ ਤੇ ਆਓ ਅੰਗਰੇਜ਼ ਸਿੱਧੀ ਖਾਲਸਾ ਉਸ ਤੋਂ ਇਲਾਵਾ ਲਖਵੇਂਦਰ ਸਿੰਘ ਜੀ ਪਿੰਡ ਭੁੱਲਨ ਜਿਲ੍ਹਾ ਮੁਕਸਰ ਸਾਹਤੂ ਉਹ ਤੋਂ ਅਸੀਂ ਜਿਲ੍ਹਾ ਮੁਕਸਰ ਦੀ ਜਿਲ੍ਹਾ ਹੁੰਦਰਾ ਅਡਾਣ ਜਾ ਰਹੇ ਆ ਮੈਂ ਬੇਨਤੀ ਕਰੂੰਗਾ ਕਿ ਸਾਰੇ ਜੀ ਆਉਣ ਤੇ ਚੇਅਰਮੈਨ ਸਾਹਿਬ ਜੀ ਤੋਂ ਆਪਣਾ ਸਰਟੀਫਿਕੇਟ ਤੇ ਮਾਣ ਸੰਭਾਲ ਲੈਣ ਆਓ ਕਪਿੰਦਰ ਸਿੱਟੀ ਅੱਗੇ ਤੇ ਵੀ ਸਟੇਟ ਦੇ ਚੇਅਰਮੈਨ ਸਾਹਿਬ ਸੁਪਰਪਰਦਾ ਆਪਪਰਦਾ ਜਿਹੜੇ ਵੀ ਸਟੇਟ ਦਾ ਉਦਾਰ ਹੈਗੇ ਨੇ ਉਸ ਦਾ ਕਪਿੰਦਰ ਸਿੱਟੀ ਬਹਾਰ ਪਾ ਕੇ ਤੇ ਸਰਟੀਫਿਕੇਟ ਦੇ ਕੇ ਜਿਲ੍ਹਾ ਮੁਕਸਰ ਦਾ ਜਾਹ ਪਤਾ ਅਜੋਤ ਕਰ ਗਏ ਹਨੇ ਵੇਖੀ ਕਰੂਗਾ ਜਿਹੜਾ ਲਾਹੌਰ ਪਵਦੀਪ ਸਿੰਘ ਜੀ ਪੁੱਤਰ ਮੰਗਲ ਸਿੰਘ ਦਾ ਪਿੰਡ ਬੁਕੇਰੀਆਂ ਜਿਹੜਾ ਫਾਜ਼ਿਲਕਾ ਜਿਹੜਾ ਫਾਜ਼ਿਲਕਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਪਿੰਡ ਬੁਕੇਰੀਆਂ ਇਹਨਾਂ ਨੂੰ ਜਿਹੜਾ ਫਾਜ਼ਿਲਕਾ ਦਾ ਜ਼ਿਲ੍ਹਾ ਪ੍ਰਧਾਨ ਚੁਕਿਤਾ ਜਾਂਦਾ ਹੈਗਾ ਏ ਸੋ ਸਟੇਟ ਜਾ ਕੇ ਆਪਣਾ ਮਾਲ ਸੁਲਵਾ ਮਾਲ ਸੁਲਵਾ ਦਾ ਗੱਲ ਕਰੇ ਸੱਜਣ ਜੀ ਬੇਤੀ ਕਰਵਾ ਗੋਦੀਪ ਸਿੰਘ ਪੁੱਤਰ ਮੈਲ ਸਿੰਘ ਪਿੰਡ ਜੈਤੋ ਜਿਲ੍ਹਾ ਫਰੀਦਕੋਟ ਜਿਲ੍ਹਾ ਫਰੀਦਕੋਟ ਤੇ ਪੁਰਾਣੂ ਜਿਲ੍ਹਾਪੁਰ ਦਾ ਹਿੱਸਾ ਜਾਂਦਾ ਹੈਗਾ ਇਹ ਗੋਦੀਪ ਸਿੰਘ ਪੁੱਤਰ ਸੇਕੋ ਪੁੱਤਰ ਨਰਮਨ ਸੇਕੋ ਪਿੰਡ ਸੋਲੇਹਾੜੀ ਜ਼ਿਲ੍ਹਾ ਫੋਗਰ ਇਹਨਾਂ ਨੂੰ ਜ਼ਿਲ੍ਹਾ ਫੋਗਰ ਦਾ ਜ਼ਿਲ੍ਹਾ ਪ੍ਰਧਾਨ ਅਰੋਪ ਕੀਤਾ ਜਾਂਦਾ ਹੈ ਬਿਲਕੁਲ ਹੋਰ ਵੀ ਸਰਕਾਰ ਜੋ ਗੁਰਪੀ ਸੇਕੋ ਪੁੱਤਰ ਨਰਮਨ ਸੇਕੋ ਪਿੰਡ ਸੋਲੇਹਾੜੀ ਜ਼ਿਲ੍ਹਾ ਫੋਗਰ i <inaudible> you. ਪਿਆਰ ਜੀ ਬੇਨਤੀ ਭਗਵਾਨ ਕਾ ਵੀ ਸਾਰੇ ਸਾਥੀਆਂ ਨੇ ਮੈਂ ਸਾਰੇ ਬੰਦੇ ਭਾਵਾ ਆਇਆ ਜੀ ਉਹ ਵੀ ਪ੍ਰੋਫੈਸਰ ਆਇਆ ਮਾਰਾ ਇੱਕ ਪੁੱਲਾ ਕਰੋ ਨਾ ਜਿੱਦਾਂ ਜਿੱਲਸ ਕੋਲ ਵਿੱਚ ਖੜੇ ਸੀ ਹੋਏ ਅੱਗੇ ਮਾਰਾ ਪਿੱਛੇ ਹੋਏ ਅੰਦਰ ਆ ਦੇ ਉੱਪਰ ਆ ਗਏ ਆ ਜੋ われもじかそう。

ਹਾਂਜੀ ਪ੍ਰਧਾਨ ਜੀ ਕੀ ਨਾਮ ਆਈ ਮੇਰਾ ਨਾਮ ਰਤਨਦੀਪ ਸਿੰਘ ਸੈਲਮ ਹਾਂ ਸਰ ਜੀ ਜਿਹੜੀ ਅੱਜ ਦੀ ਮੀਟਿੰਗ ਕਰੀ ਐ ਇੱਥੇ ਉਹਦੇ ਬਾਰੇ ਜਾਣਕਾਰੀ ਦਿਓ ਜੀ ਆਪਣੀ ਜਥੇਬੰਦੀ ਬਣੀ ਹੋਈ ਹੈ ਜਿਹਦਾ ਨਾਮ ਐਸਸੀ ਫਰੰਟਰ ਰਜਿਸਟਰਡ ਪੰਜਾਬ ਸੋ ਹੁਣ ਤੱਕ ਜਥੇਬੰਦੀ ਦੇ ਨਾਲ ਤਕਰੀਬਨ 10000 ਸਾਡੀ ਮੈਂਬਰਸ਼ਿਪ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਅਸੀਂ ਜਿਹੜਾ ਹੈਗਾ ਗਰੀਬ ਭਾਈਚਾਰੇ ਦੀ ਆਵਾਜ਼ ਬਲੰਦ ਕਰਨ ਲਈ ਇਹ ਜਥੇਬੰਦੀ ਦਾ ਨਿਰਮਾਣ ਕੀਤਾ ਹੈ ਸੋ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਜਥੇਬੰਦਕ ਢਾਂਚੇ ਬਣੇ ਹੋਏ ਹਨ ਪਰ ਉਹ ਸਿਰਫ ਮਰੇਗਾ ਤੱਕ ਦਿਹਾੜੀ ਵਧਾਉਣ ਤੱਕ ਇਥੋਂ ਤੱਕ ਸੀਮਤ ਹੈ ਸਾਡੀ ਜੱਥੇਬੰਦੀ ਇਹਨਾਂ ਚੀਜ਼ਾਂ ਤੋਂ ਹਟ ਕੇ ਕੰਮ ਕਰ ਰਹੀ ਆ ਅਸੀਂ ਕੀ ਚਾਹੁੰਦੇ ਆ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਤੁਰੰਤ ਲਾਗੂ ਕੀਤਾ ਜਾਵੇ ਸਮੇਂਦਰ ਸਮੇਂ ਸਰਕਾਰਾਂ ਆਈਆਂ ਪਰ ਉਹਨਾਂ ਨੇ ਲੈਂਡ ਸੀਲਿੰਗ ਐਕਟ ਦੇ ਉੱਤੇ ਦੋ ਪੈਸੇ ਦਾ ਵੀ ਕੰਮ ਨਹੀਂ ਕੀਤਾਗਾ ਸੋ ਜੱਥੇਬੰਦੀ ਜੇ ਉਹਨਾਂ ਪਾਰਟੀਆਂ ਦਾ ਉਰਜਰ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਵੀ ਕਰੂਗੀ ਜਿਨ੍ਹਾਂ ਦੇ ਦੇ ਉੱਤੇ ਅੱਜ ਤੱਕ ਦੋ ਸ਼ਬਦ ਤੱਕ ਨਹੀਂ ਬੋਲੇਗੀ ਇਸ ਤੋਂ ਇਲਾਵਾ ਅਸੀਂ ਪੰਜ ਪੰਜ ਮਰਲੇ ਹੁਣ ਤੱਕ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਗਈਆਂ ਪਰ ਪੰਜ-ਪੰਜ ਮਰਲੇ ਅੱਜ ਤੱਕ ਵੀ ਅਸੀਂ ਵਿਲਕ ਰਹੇ ਹਾਂ ਐਸੀ ਲੋਕ ਪੰਜ-ਪੰਜ ਮਰਲੇ ਪਲਾਟਾਂ ਵਾਸਤੇ ਲੋਕਾਂ ਕੋਲ ਜਿਹੜੇ ਜਨਰਲ ਕੈਟਾਗਰੀ ਦੇ ਲੋਕ ਆ ਕਿਸੇ ਦੇ ਕੋਲੇ 5000 ਏਕੜ ਜ਼ਮੀਨ ਆ ਕਿਸੇ ਕੋਲੇ 7000 ਏਕੜ ਆ ਕਿਸੇ ਕੋਲੇ 200 ਕਿੱਲਾ ਜ਼ਮੀਨ ਆ ਪਰ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਕੋਈ ਪਾਕਿਸਤਾਨੋਂ ਥੋੜੀ ਉੱਠ ਕੇ ਆਏ ਆ ਸਾਡਾ ਪਸੀਨਾ ਖੂਨ ਇਸ ਦੇਸ਼ ਦੀ ਤਰੱਕੀ ਵਾਸਤੇ ਸੁੰਨਤੀ ਵਾਸਤੇ ਲੱਗਾ ਆ ਸ਼ਹੀਦੀਆਂ ਦਿੱਤੀਆਂ ਆ ਸਿੱਖ ਇਤਿਹਾਸ ਦੇ ਵਿੱਚ 85% ਸਾਡੀਆਂ ਕੁਰਬਾਨੀਆਂ ਜਿਹੜੀਆਂ ਆਇਆਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਬੋਲਦੀਆਂ ਆ ਨਾ ਸਾਨੂੰ ਸਿੱਖ ਧਰਮ ਦੇ ਵਿੱਚ ਉਸ ਲੈਵਲ ਦਾ ਜਿਹੜਾ ਹੈਗਾ ਜਿਨ੍ਹਾਂ ਨੇ ਅੰਮ੍ਰਿਤ ਛੱਕਿਆ ਹੋਇਆ ਆ ਉਸ ਨਾ ਸਾਡੇ ਐਸਪੀਸੀ ਦੇ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ ਆ ਨਾ ਹੀ ਉਹਨਾਂ ਨੂੰ ਬੰਦਾ ਰੁਤਬਾ ਦਿੱਤਾ ਜਾਂਦਾ ਆ ਸੋ ਐਸਪੀਸੀ ਕੋਲ ਵੀ ਹਜ਼ਾਰਾਂ ਏਕੜ ਜਿਹੜਾ ਹੈਗਾ ਏਕੜ ਜ਼ਮੀਨਾਂ ਆ ਅਸੀਂ ਉਹ ਵੀ ਚਾਹੁੰਦੇ ਆ ਇੱਕੋ ਭਾਈ ਕੋਰੇ ਭਾਈਚਾਰੇ ਕੋਲ ਇਹ ਜ਼ਮੀਨਾਂ ਵਰਤ ਰਹੇ ਆ ਅਸੀਂ ਚਾਹੁੰਦੇ ਆ ਵੀ ਉਹ ਵੀ ਜ਼ਮੀਨਾਂ ਐਸਪੀ ਭਾਈਚਾਰ ਨੂੰ ਬਰਾਬਰ ਪੈਰਲਰ ਵੰਡ ਕੇ ਦਿੱਤੀਆਂ ਜਾਣ ਤਾਕੇ ਜਿਹੜੇ ਹੈਗਾ ਐਸਸੀ ਭਾਈਚਾਰੇ ਦੇ ਜੀਵਨ ਪੱਤਰ ਦੇ ਵਿੱਚ ਇੱਕ ਬਦਲਾਵ ਆ ਸਕੇ ਐਸਸੀ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ ਕਿਹੜੀ ਰੂਪਰੇਖਾ ਤਿਆਰ ਕੀਤੀ ਗਈ ਹੈ ਐਸਸੀ ਭਾਈਚਾਰੇ ਨੂੰ ਇਕੱਠਾ ਕਰਨ ਦੇ ਲਈ ਅਸੀਂ ਪਿੰਡ-ਪਿੰਡ ਦੇ ਵਿੱਚ ਇਕਾਈਆਂ ਦਾ ਗਠਤ ਗਠਨ ਕਰ ਰਹੇ ਹਾਂ ਔਰ ਇੱਕੋ ਆਵਾਜ਼ ਬਲੰਦ ਕਰ ਰਹੇ ਹਾਂਗਾ ਲੈਂਡ ਸੀਲਿੰਗ ਐਕਟ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਅਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਨਿਰਾ ਐਸਸੀਆਂ ਨੂੰ ਜ਼ਮੀਨ ਦਿੱਤੀ ਜਾਵੇ ਆਪ ਦੇ ਮਾਧਿਅਮ ਰਹੀਂ ਮੈਂ ਜਨਰਲ ਕੈਟਾਗਰੀ ਦੇ ਬੰਦਿਆਂ ਨੂੰ ਵੀ ਐਸਸੀ ਬੀਸੀ ਵਾਟਐਵਰ ਕੋਈ ਵੀ ਹੈਗਾ ਆ ਉਹ ਸਾਡਾ ਅਸੀਂ ਜਥੇਬੰਦੀ ਦਾ ਸਾਥ ਦੇਣ ਉਹ ਐਡ ਸੀਲਿੰਗ ਐਕਟ ਦੇ ਉੱਤੇ ਜਿਹੜੇ ਵੀ ਤੁਸੋਂ ਵੋਟਾਂ ਲੈਣ ਆ ਰਹੇ ਆ ਉਹਨਾਂ ਤੋਂ ਜਵਾਬਦੇਹੀ ਮੰਗੋ ਤਾਂ ਕਿ ਜਿਹੜਾ ਹੈਗਾ ਇੱਕੋ ਬੰਦੇ ਜਿਹੜੇ ਹਜ਼ਾਰ ਏਕੜ ਜ਼ਮੀਨ ਆ 2500 ਏਕੜ ਜ਼ਮੀਨ ਆ ਉਹ ਹੀ ਉੱਤੇ ਕੁੰਡਲੀ ਮਾਰ ਕੇ ਉਹਨਾਂ ਜ਼ਮੀਨਾਂ ਦੇ ਉੱਤੇ ਬੈਠੇ ਆ ਸੋ ਇਹਨਾਂ ਜ਼ਮੀਨਾਂ ਨੂੰ ਬਰਾਬਰ ਪੈਰਲਰ ਵੰਡਿਆ ਜਾਵੇ ਹਰ ਇੱਕ ਤਾਂ ਕਿ ਆਮਦੀ ਰੋਜ਼ਮਰਾਂ ਦੀ ਜ਼ਿੰਦਗੀ ਉਹ ਆਸਾਨੀ ਨਾਲ ਬਤੀਤ ਕਰ ਸਕਣ ਇੱਕ ਜੀ ਆਪਣਾ ਜੋ ਕਿ ਆਪਣੇ ਐਸ ਸੀ ਲੋਕਾਂ ਦੇ ਲਈ ਉਹਨਾਂ ਦੇ ਆਰਥਿਕ ਹਾਲਤ ਬਹੁਤ ਡਾਣਾ ਜੀ ਉਹ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ ਤੁਸ ਵੀ ਕੀ ਆ ਤੁਹਾਡੇ ਕੋਲ? ਕੋਈ ਯੋਜਨਾ ਕੀ ਆ? ਦੇਖੋ ਇਦਾਂ ਆ ਸੈਂਟਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਅੱਛੀਆਂ ਸਕੀਮਾਂ ਚੱਲ ਰਹੀਆਂ। ਪੰਜਾਬ ਗਵਰਨਮੈਂਟ ਦੀਆਂ ਵੀ ਸਕੀਮਾਂ ਚੱਲ ਰਹੀਆਂ। ਪਰ ਪੰਜਾਬ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚ ਤਰੁੱਟੀ ਕੀ ਆ ਰਹੀ ਆ? ਆਪਦੇ ਮਾਧਿਅਮ ਰਮ ਇਹ ਨਹੀਂ ਕਹਿੰਦੇ ਕਰ ਨਹੀਂ ਰੇਕ ਪਰ ਕਰ ਰਹੇ ਉਹਨਾਂ ਵਿੱਚ ਤਰੁੱਟੀਆਂ ਬਹੁਤ ਜ਼ਿਆਦੀਆਂ। ਤਰੁੱਟੀਆਂ ਕਿੱਦਾਂ ਆ? ਕਿ ਜਿਹੜਾ ਹੈਗਾ ਜਿਹੜੇ ਵੀ ਉਹ ਸਕੀਮ ਭਰਦੇ ਉਹਦੇ ਵਿੱਚ ਕਹਿੰਦੇ ਆ ਵੀ ਉਹ ਜਿਹੜਾ ਆਪਦਾ ਜ਼ਿੰਮੇਵਾਰ ਬੰਦਾ ਲੈ ਕੇ ਆਓ। ਫੇਰ ਅਸੀਂ ਤੁਹਾਡਾ ਲੋਨ ਪਾਸ ਕਰਾਂਗੇ ਪਰ ਸੈਂਟਰ ਗਵਰਨਮੈਂਟ ਨੇ ਕੁਝ ਸਕੀਮਾਂ ਇਹੋ ਜੀਆਂ ਲਾਂਚ ਕੀਤੀਆਂ ਆ ਜਿਦੇ ਵਿੱਚ ਅਸੀਂ ਭਾਈਚਾਰਿਆਂ ਨੂੰ ਹੁਣ ਤੱਕ ਐਸੀ ਪ੍ਰਿੰਟ ਵੱਲੋਂ ਤਕਰੀਬਨ 41 ਲੱਖ ਰੁਪਏ ਦਾ ਅਸੀਂ ਲੋਨ ਆ ਜਿਹੜੇ ਉਹ ਕੱਲਾ ਮੋਗਾ ਦੇ ਵਿੱਚ ਹੀ ਜਥੇਬੰਦੀ ਦੇ ਮਾਧਿਅਮ ਰਾਹੀਂ ਸਰਕਾਰ ਕੋਲੋਂ ਦਿਵਾ ਚੁੱਕੇ ਆ ਸੋ ਅਸੀਂ ਕੀ ਚਾਹੋਗੇ ਕਿ ਜਿਹੜੇ ਗਰੀਬ ਆ ਉਹ ਨੌਕਰੀਆਂ ਲੈਣ ਵਾਲੇ ਨਹੀਂ ਦੇਣ ਵਾਲੇ ਬਣ ਆਟਾ ਦਾਲ ਸਕੀਮ ਮੰਗਲ ਵਾਲੇ ਨਹੀਂ ਖਵਾਉਣ ਵਾਲੇ ਬਣ ਜ਼ਮੀਨਾਂ ਲੈ ਕੇ ਅਸੀਂ ਆਪ ਖੇਤੀ ਕਰੀਏ ਔਰ ਅਸੀਂ ਲੰਗਰਾ ਅਸੀਂ ਆਪ ਵੀ ਲੰਗਰ ਲਾਈਏ ਲੋਕਾਂ ਨੂੰ ਜਿਹੜਾ ਹੈਗਾ ਅਸੀਂ ਹੈਲਪ ਕਰੀਏ ਅਸੀਂ ਹੈਲਪ ਨਹੀਂ ਅਸੀਂ ਹੈਲਪ ਦਈਏ ਸੋ ਇੰਡਸਟਰੀਆਂ ਲਗਾ ਕੇ ਸਾਡੇ ਲੋਕ ਖੁਦੀਆਂ ਆਪਣੀਆਂ ਇੰਡਸਟਰੀਆਂ ਹੋਣ ਆਪਦੇ ਕਾਰੋਬਾਰ ਹੋਣ ਤਾਂ ਕਿ ਜਿਹੜੇ ਹੈਗੇ ਨਰੇਗਾ ਦੀਆਂ ਦਿਹਾੜੀਆਂ ਤੋਂ ਬਾਹਰ ਨਿਕਲ ਕੇ ਇੱਕ ਚੰਗਾ ਜੀਵਨ ਜਿਹੜਾ ਹੈਗਾ ਬਤੀਤ ਕਰ ਸਕਣ ਧੰਨਵਾਦ ਜੀ ਥੈਂਕ ਯੂ ਹਾਂਜੀ ਸਰ ਜੀ ਕੀ ਨਾਮ ਆ ਜੀ ਮੇਰਾ ਨਾਮ ਜੀ ਜਸਵੀਰ ਸਿੰਘ ਲੋਟੀ ਹੈ ਜੀ ਅੱਛਾ ਜਿਹੜੀ ਅੱਜ ਦੀ ਆ ਮੀਟਿੰਗ ਕੀਤੀ ਗਈ ਆ ਇਕੱਠ ਕੀਤਾ ਗਿਆ ਐਸਸੀ ਮੋਰਚੇ ਵੱਲੋਂ ਹਾਂ ਇਹਦੇ ਬਾਰੇ ਦੇ ਜਾਣਕਾਰੀ ਦਿਓ ਇਹ ਦੇਖੋ ਜੀ ਸਾਡੇ ਸਮਾਜ ਦੀਆਂ ਜਿਹੜੀਆਂ ਲਗਾਤਾਰ ਪਰੇਸ਼ਾਨੀਆਂ ਜਿਹੜੀਆਂ ਦਿਨ ਬਦ ਦਿਨ ਵਧਦੀਆਂ ਜਾ ਰਹੀਆਂ ਸੋ ਲੋੜ ਹੈ ਕਿਤੇ ਨਾ ਕਿਤੇ ਇੰਨਾ ਜਿਹੜੀਆਂ ਪਰੇਸ਼ਾਨੀਆਂ ਨੂੰ ਬੰਨ ਲਾਉਣ ਦੀ ਸੋ ਉਹਨਾਂ ਸਾਰੇ ਜਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਆਪਣਾ ਐਸਸੀ ਫਰੰਟ ਰਜਿਸਟਰਡ ਪੰਜਾਬ ਖੜਾ ਕੀਤਾ ਹੈ ਜਿਹਦੇ ਵਿੱਚ ਕੀ ਦੱਬੇ ਕੁਚਲੇ ਹੋਏ ਲੋਕਾਂ ਦੀ ਮਦਦ ਕਰਨ ਦਾ ਸਾਡਾ ਜਿਹੜਾ ਮੇਨ ਹੋਟੀਚਾ ਹੈ ਜੀ ਔਰ ਜਿਹੜੇ ਗਰੀਬ ਭਾਈਚਾਰਿਆਂ ਦੇ ਨਾਲ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਜਿੱਥੇ ਤੱਕੇ ਹੁੰਦੇ ਆ ਉਹਨਾਂ ਤੱਕਿਆਂ ਨੂੰ ਰੋਕਣ ਦੇ ਲਈ ਔਰ ਇਹਨਾਂ ਦਾ ਜੀਵਨ ਪੱਧਰ ਜਿਹੜਾ ਚੰਗਾ ਉੱਚਾ ਚੱਕਣ ਦੇ ਲਈ ਉਪਰਾਲੇ ਜਿਹੜੇ ਇਸ ਸੰਸਥਾ ਵੱਲੋਂ ਕੀਤੇ ਜਾਣਗੇ। ਅੱਛਾ ਸਰ ਜੀ ਇਹ ਪਿੰਡਾਂ ਦੇ ਵਿੱਚ ਕਿੰਨੀਆਂ ਕਾਪ ਜਥੇਬੰਦੀਆਂ ਦਾ ਗਠਨ ਕਰਤਾ? ਦੇਖੋ ਜੀ ਸਾਡੀ ਜਥੇਬੰਦੀ ਦੇ ਨਾਲ ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਤਕਰੀਬਨ ਜਿਹੜਾ 10000 ਜਿਹੜਾ ਮੈਂਬਰ ਹੋ ਜੁੜ ਚੁੱਕਾ ਜੀ ਸਾਡੇ ਜਥੇਬੰਦੀ ਦੇ ਨਾਲ ਔਰ ਅੱਜ ਅਸੀਂ ਜਿਹੜਾ 8 ਜ਼ਿਲ੍ਹੇ ਕਵਰ ਕੀਤੇ ਆ ਜੀ ਜਿਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਜ਼ਿਲ੍ਹਾ ਪ੍ਰਧਾਨ ਉਹ ਨਿਯੁਕਤ ਕੀਤੇ ਆ ਜੀ ਇਸ ਤੋਂ ਅੱਗੇ ਦੀ ਜਿਹੜੀ ਕਾਰਵਾਈ ਹੈ ਜੀ ਜਿਹੜੇ ਸਾਡੇ ਲਾਏ ਹੋਏ ਜ਼ਿਲ੍ਹਾ ਪ੍ਰਧਾਨ ਆ ਉਹ ਅੱਗੇ ਜਿਹੜੀਆਂ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਜਿਹੜੀਆਂ ਇਕਾਈਆਂ ਖੜੇ ਕਰਨਗੇ ਜੀ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜਾ ਜਿੱਦਾਂ ਵੀ ਅਸੀਂ ਦੱਸਿਆ ਹੈ ਕਿ ਆਪਣੇ ਸਮਾਜ ਨੂੰ ਜਿਹੜੇ ਆਪਣੇ ਹੱਕ ਦਵਾਉਣ ਦੇ ਲਈ ਆਟਾ ਦਾਲ ਸਕੀਮ ਤੱਕ ਨਹੀਂ ਨੌਕਰੀਆਂ ਦੀ ਗੱਲ ਕਰਾਂਗੇ ਰੋਜ਼ਗਾਰ ਦੀ ਗੱਲ ਕਰਾਂਗੇ ਔਰ ਜ਼ਮੀਨਾਂ ਦੀ ਗੱਲ ਕਰਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਜੀਵਨ ਪੱਧਰ ਆ ਉਹ ਉੱਚਾ ਚੱਕਿਆ ਜਾ ਸਕੇ ਇਹ ਕਰਮੰਦ ਮੀਡੀਆ ਤੋਂ ਗੁਰਚਾਰ ਸਿੰਘ ਰਾਜੂ ਦੇ ਨਾਲ ਨਰਮਲ ਸਿੰਘ ਲਹਿਾਲ ਦੀ ਰਿਪੋਰਟ